ਕੀ ਗੱਲ ਕੀ ਹੋਈ ਆ ਵੀਰੇ? ਮਾਸਟਰ ਜੀ, ਕੀ ਗੱਲ ਹੋਈ ਆ?
ਭੈਣ ਦੀ ਮੈਨੂੰ ਕੁੱਟਣ ਆਇਓ ਸੋ ਬਾਘੇ ਪੁਰਾਣੇ ਤੋਂ।
ਹੋਇਆ ਕੀ ਹੈਗਾ ਬਾਈ?
ਇਹ ਗਾਲਾਂ ਕੱਢਦਾ ਲਾਈਵ ਹੋ ਕੇ ਸਾਨੂੰ
ਨਾ, ਕੀ ਹੋ ਗਿਆ, ਚੱਕਰ ਕੀ ਆ? ਗਾਲਾਂ ਕਾਹਤੋਂ ਕੱਢਦਾ?
ਭੈਣ ਦੀ ਤੇਰੀ ਦੀ।
ਡਾਂਗ ਨਹੀਂ ਇੱਥੋਂ ਮਾੜੀ ਜੀ।
ਵੀਰੇ, ਕਿੱਥੋਂ ਆਏ ਤੁਸੀਂ?
ਨਿਹਾਲ ਸਿੰਘ ਵਾਲੇ ਤੋਂ ਆਏ ਆ।
ਅੱਛਾ, ਨਹੀਂ ਹੋਇਆ ਚੱਕਰ ਕੀ ਆ ਵੀਰੇ ਤੁਹਾਡਾ?
ਯਾਰ, ਚੱਕਰ ਇਹ ਹੈਗਾ ਬਾਈ, ਮੈਂ ਜਥੇਬੰਦੀ 'ਚ ਕੰਮ ਕਰਦਾ, ਇਹ ਗਾਲਾਂ ਕੱਢਦਾ ਫੇਸਬੁੱਕ ਤੇ ਲਾਈਵ ਹੋ ਕੇ।
ਗਾਲਾਂ।
ਅੱਛਾ।
ਮੈਂ ਬਕਾਇਦਾ
ਕਿਸ ਵਾਸਤੇ? ਕਿਹੜੀ ਕਾਹਦੇ? ਨਾ ਨਾ, ਉਹ ਖੜ ਜਾ, ਖੜ ਜਾ, ਖੜ ਜਾ। ਖੜ ਜਾ, ਖੜ ਜਾ, ਕੋਲ ਵੀਰੇ, ਹੋਇਆ ਕੀ, ਚੱਕਰ ਕੀ ਆ?
ਚੱਕਰ ਇਹ ਹੋਇਆ ਕਿ ਬਾਈ, ਮੈਂ ਮਜ਼ਦੂਰ ਜਥੇਬੰਦੀ 'ਚ ਕੰਮ ਕਰਦਾ, ਇਹ ਬੰਦਾ ਸ਼ਰਾਬ ਪੀ ਕੇ ਨਿੱਤ ਗਾਲਾਂ ਕੱਢਦਾ ਮੈਨੂੰ। ਮੈਂ
ਕੀ ਰੀਜ਼ਨ ਕੀ ਆ?
ਦਿਖਾ ਦਿਓ।
ਰੀਜਨ ਇਹ, ਮੈਂ ਮੇਰੀਆਂ ਭੈਣਾਂ ਨੂੰ,
ਮਾਇਆਵਤੀ ਨੂੰ ਗਾਲਾਂ ਕੱਢਦਾ ਇਹ ਰੋਜ਼।
ਠੀਕ ਹੈ।
ਕਹਿੰਦਾ ਮਾਇਆਵਤੀ ਮੋਦੀ ਦੀ ਰਖੈਲ ਆ।
ਤੁਹਾਨੂੰ ਰੋਟੀ ਦੇਣੀ ਉਹਨੇ ਯਾਰ, ਮੈਂ ਗੱਲਾਂ ਤੁਸੀਂ ਵੀ ਆਦਮੀ।
ਨਹੀਂ, ਕੋਈ ਪੋਲੀਟੀਕਲ ਮੁੱਦਾ ਤੁਹਾਡਾ ਕੋਈ ਵੈਸੇ ਹੀ?
ਦੇਖ, ਆਹ ਲੜਨ ਤਾਂ ਆਪ ਆਇਆ ਕੜੇ ਲੈ ਕੇ।
ਤੂੰ ਇੰਨੇ ਬੰਦੇ ਲੈ ਕੇ ਆਇਆ, ਤੂੰ ਮੈਨੂੰ ਕਹਿੰਦਾ ਮੈਂ ਕੱਲਾ ਆਉਂਗਾ, ਤੇਰੇ ਜ਼ਰੂਰਤ ਆ ਹੋ ਕੱਲੇ ਨਾ ਕੱਲਾ ਦੇ, ਤੇਰੇ 'ਚ ਜ਼ਰੂਰਤ ਆ।
ਇਹਨੂੰ ਬਾਈ ਹਟਾ ਲਾ ਜੇ।
ਕੱਲੇ ਨਾ ਕੱਲਾ ਹੋ।
ਮਾਸਟਰ ਜੀ, ਕੀ ਚੱਕਰ ਕੀ ਹੈ ਜੀ?
ਯਾਰ, ਇਹ ਰੋਜ਼ ਮਾਇਆਵਤੀ ਨੂੰ ਗਾਲਾਂ ਕੱਢਦਾ।
ਅੱਛਾ, ਤੁਸੀਂ ਬਹੁਜਨ ਸਮਾਜ ਪਾਰਟੀ ਦੇ ਮਤਲਬ ਮੇਨ ਆਗੂ ਹੋ?
ਹਾਂਜੀ, ਹਾਂਜੀ।
ਕੀ ਚੱਕਰ ਕੀ ਹੈ? ਕਿੱਥੋਂ ਕਿੱਥੋਂ ਆਏ ਇਹ?
ਇਹ ਆਏ ਆ ਨਿਹਾਲ ਸਿੰਘ ਵਾਲੇ ਤੋਂ। ਆ ਦੇਖ, ਹੁਣ ਬਣਾ ਬਣਾ ਕੇ ਪਾਊਗਾ ਇਹ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਵੀਰੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੀਡੀਆ ਖੜਾ ਵਾ, ਕੋਈ ਚੱਕਰ ਨਹੀਂ। ਦੱਸੋ ਤੁਸੀਂ।
ਇਹ ਮਾਇਆਵਤੀ ਨੂੰ ਕਹਿੰਦਾ ਮੋਦੀ ਦੀ ਰਖੈਲ। ਜੇ ਅਸੀਂ ਮਾਇਆ ਫੋਟੋ।
ਤੁਹਾਡੀ ਇਹਨਾਂ ਨੇ ਪੱਗ ਵੀ ਉਤਾਰੀ ਆ?
ਹਾਂ, ਪੱਗ ਆ, ਉਤਾਰੀ ਆ ਮੇਰੀ।
ਜੀ।
ਇਹਨੇ।
ਸੋ ਪੀਸੀਆਰ ਦੇ ਮੁਲਾਜ਼ਮ ਵੀ ਮੌਕੇ ਤੇ ਪਹੁੰਚੇ ਹੋਏ ਆ। ਸੋ ਨੌਜਵਾਨ ਆਏ ਆ, ਕਹਿੰਦੇ ਬਾਘੇ ਪੁਰਾਣੇ ਤੋਂ, ਕੋਈ ਸੋਸ਼ਲ ਮੀਡੀਆ ਤੇ ਇਹਨਾਂ ਦਾ ਮੁੱਦਾ ਸੀਗਾ, ਜਿਸ ਕਰਕੇ ਇਹ
ਮੈਨੂੰ ਇਹ ਕਹਿੰਦਾ ਮੈਂ ਕੱਲਾ ਆਉਂਗਾ।
ਜੀ। ਵੀਰੇ, ਕੀ ਚੱਕਰ ਕੀ ਆ ਤੁਹਾਡਾ?
ਦੇਖ ਯਾਰ ਬਾਈ, ਲੜਨ ਤਾਂ ਸਾਡੇ ਨਾਲ ਆਪ ਆਇਆ।
ਹਾਂ ਹਾਂ, ਮੈਂ ਆਪਦੀ ਸਵੈ ਰੱਖਿਆ।
ਉਹ ਤਾਂ ਪੰਜ ਬੰਦੇ ਇਕੱਠੇ ਹੋ ਕੇ ਆਏ ਆ ਨਾਲ।
ਬਿਲਕੁਲ ਨਹੀਂ ਆਏ ਅਸੀਂ। ਇਹਨੇ ਤੋਂ ਸੋਸ਼ਲ ਮੀਡੀਆ ਤੇ ਮੈਂ ਸਕਰੀਨਸ਼ਾਟ ਦਿਖਾਉਣਾ ਤੈਨੂੰ ਪਾਉਂਗਾ।
ਹਾਂਜੀ, ਹਾਂ, ਦਿਖਾ ਦਿਓ।
ਸਾਡੀ ਧੀ ਭੈਣ, ਮੈਂ ਤੁਹਾਨੂੰ WhatsApp ਕਰ ਦਿੰਦਾ।
ਜੀ, ਕਰ ਦਿਓ।
ਹਾਂ ਹਾਂ।
ਮੇਰਾ ਪਿੰਡ ਵੈਰੋਕੇ ਹੈ ਜੀ।
ਹੈ? ਹੋਰ ਤੁਹਾਡੇ ਨਾਲ ਕੌਣ ਕੌਣ?
ਇਹ ਸਾਰੇ ਹੀ ਇਹਦੇ ਨਾਲ ਆ।
ਇਹ ਜੀ ਪੁਲਿਸ ਲਾਈਨ ਦੇ ਸਾਹਮਣੇ ਸ਼ਰੇਆਮ ਗੁੰਡਾਗਰਦੀ ਹੋ ਰਹੀ ਆ। ਕੀ ਚੱਕਰ ਕੀ ਇਹਨਾਂ ਦਾ ਜੀ? ਪਤਾ ਲੱਗਿਆ ਕੁਛ ਇਹਨਾਂ ਦਾ?
ਕੁਛ ਨਹੀਂ, ਦੇਖਦੇ ਨਾਲ ਜੀ।
ਇੱਧਰ ਕਰ ਲਾ ਬਾਈ ਗੱਡੀ ਯਾਰ।
ਜੀ। ਸੋ ਸੋਸ਼ਲ ਮੀਡੀਆ ਦੇ ਉੱਤੇ ਕੋਈ ਆਪਸ ਵਿੱਚ ਕਮੈਂਟਾਂ ਨੂੰ ਲੈ ਕੇ ਕੋਈ ਚੱਕਰ ਪਿਆ ਹੋਗਾ, ਜਿਸ ਕਰਕੇ ਇਹ ਇੱਕ ਤਾਂ ਬਹੁਜਨ ਸਮਾਜ ਪਾਰਟੀ ਦੇ ਸਾਡੇ ਮਾਸਟਰ ਜੀ ਹੈਗੇ ਜਗਰਾਉਂ ਤੋਂ, ਗਾਲੋ ਕਲਾਂ ਤੋਂ, ਤੋਂ ਇਹ ਮੁੰਡੇ ਆਏ ਆ। ਕਿਹੜਾ ਪਿੰਡ ਹੈ ਤੁਹਾਡਾ?
ਇੱਕ ਮਿੰਟ, ਇੱਧਰ ਮੇਰੀ ਗੱਲ।
ਜੀ।
ਮਜ਼ਦੂਰ ਯੂਨੀਅਨ ਤੋਂ ਮੈਂ ਮੰਗਾ ਸਿੰਘ ਵੈਰੋਕੇ ਮੇਰਾ ਨਾਮ ਹੈ ਜੀ।
ਮੰਗਾ ਸਿੰਘ ਵੈਰੋਕੇ।
ਬਿਲਕੁਲ ਜੀ।
ਜੀ।
ਇਹ ਹੁਣ ਵੀ ਦੇਖੋ, ਅਜੇ ਵੀ ਆਕੜਦਾ।
ਨਹੀਂ, ਚੱਕਰ ਕੀ ਪਿਆ ਸੀ ਤੁਹਾਡਾ? ਸੋਸ਼ਲ ਮੀਡੀਆ ਤੇ ਰੌਲਾ ਪਿਆ ਵਾ?
ਸੋਸ਼ਲ ਮੀਡੀਆ ਤੇ ਬਾਈ ਜੀ, ਸਾਡਾ ਨਾ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ ਸੂਬਾ ਆਗੂ ਮੁਕੇਸ਼ ਮਲੌਦ ਗ੍ਰਿਫਤਾਰ ਹੋਇਆ।
ਜੀ।
ਇਸ ਬੰਦੇ ਦੀ ਆਈਡੀ ਚੈੱਕ ਕਰੋ। ਇਹ ਕਹਿੰਦਾ ਉਹ ਪੰਡਤ ਆ, ਉਹ ਕੁੜੀ ਇਹਦੀ ਨਿਕਲ ਗਈ, ਉਹਦੇ ਨਾਲ ਕੁੜੀ ਤੋਰ ਦਿਓ। ਮੈਂ ਮੈਂ ਤੁਹਾਨੂੰ ਸਕਰੀਨਸ਼ਾਟ
ਓਏ, ਇਹ ਸਭ ਝੂਠ ਬੋਲ ਰਿਹਾ। ਮੈਂ ਕਿਹਾ ਉਹਦੀ ਵਿਰੋਧਤਾ ਕਰਦੇ ਆ।
ਤੁਸੀਂ ਕਿਸਾਨ ਆਗੂ ਦੇ ਕਿਸਾਨ ਜਥੇਬੰਦੀ ਦੇ ਨਾਲ ਜੁੜੇ ਹੋਏ ਆ ਜਾਂ ਕੋਈ ਵੀ ਜਥੇਬੰਦੀ ਨਾਲ ਤੁਰੇ ਆ, ਤੁਸੀਂ ਕੋਈ ਕੰਪਲੇਂਟ ਕੀਤੀ ਇਸ ਸੰਬੰਧ ਵਿੱਚ?
ਅਸੀਂ ਵਿਰੋਧਤਾ ਕਰਦੇ ਹਾਂ।
ਦੇਖੋ, ਉਹਦੇ 'ਚ ਅਸੀਂ ਇਹਨਾਂ ਦੇ ਨਾਲ ਦੇ ਬੰਦਿਆਂ ਨੂੰ ਕਿਹਾ ਕਿ ਬਾਈ ਜੀ ਤੁਸੀਂ ਕਿਵੇਂ ਨਾ ਕਿਵੇਂ, ਮੈਂ ਹੈਂਡੀਕੈਪਟ ਬੰਦਾ, ਮੈਨੂੰ ਵਾਰੀ-ਵਾਰੀ ਪਰੇਸ਼ਾਨ ਕਰਦਾ ਹੈ।
ਨਹੀਂ, ਤੁਸੀਂ ਕੋਈ ਕੰਪਲੇਂਟ ਕੀਤੀ ਹੈ ਇਹਦੀ ਕਿ ਸਿੱਧਾ ਲੜਨ ਆ ਗਏ?
ਕੰਪਲੇਂਟ ਅਸੀਂ ਨਹੀਂ, ਬਿਲਕੁਲ ਲੜਨ ਨਹੀਂ ਆਏਗੇ ਅਸੀਂ। ਇਹ ਮੇਰੇ ਗਲ ਮੈਨੂੰ ਹੱਥ ਪਾਉਣ ਲੱਗਾ, ਫਿਰ ਮੁੰਡਾ ਮੇਰੇ ਨਾਲ ਆਇਆ ਹੈ।
ਜੀ ਨਹੀਂ, ਅਸੀਂ ਤਾਂ ਸਾਡੇ ਸਾਹਮਣੇ ਹੀ ਗੱਲਬਾਤ ਹੋਈ ਆ। ਤੁਸੀਂ ਸਭ ਤੋਂ ਪਹਿਲਾਂ ਆਉਂਦੇ ਸਾਰੀ ਇਹੀ ਕਿਹਾ ਵੀ ਮੁੰਡਿਆਂ ਨੂੰ ਫੜ ਕੇ ਇਹਨਾਂ ਦੇ ਮਾਰੋ ਜੀ, ਇਹਨਾਂ ਦੀ ਪੱਗ ਲਾਹੋ।
ਨਹੀਂ, ਆਹ ਦੇਖੋ, ਆਹ ਸਰਦਾਰ ਜੀ, ਆਹ ਇੱਧਰ ਦੇਖੋ, ਇੱਧਰ ਇੱਧਰ ਦੇਖੋ, ਇੱਧਰ ਇੱਧਰ ਦੇਖੋ, ਇੱਧਰ ਇੱਧਰ ਆਹ ਸਰਦਾਰ ਜੀ ਕੋਲੇ ਨੇ।
ਤੁਹਾਡੇ ਆਪਦੇ ਬੋਲ ਸੀ ਨਾ ਇਹ।
ਪਹਿਲਾਂ ਇਹਨੇ ਕਹਿੰਦੀ ਭੈਣ ਦੀ ਲੰਨ ਲੰਗੇ ਦੀ, ਆਹ ਬੈਠਾ, ਮੈਂ ਇੱਥੇ ਬੈਠਾ।
ਨਹੀਂ ਚਲੋ ਕੋਈ ਗੱਲ ਨਹੀਂ, ਵੀਡੀਓ ਰਿਕਾਰਡਿੰਗ ਹੈਗੀ ਆ ਸਾਰੀ, ਕੋਈ ਚੱਕਰ ਨਹੀਂ ਹੈਗਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਾਈ ਜੀ, ਚਲਾਓ ਤੁਸੀਂ।
ਸੋ ਤੁਸੀਂ ਦੇਖ ਸਕਦੇ ਹੋ ਤਹਿਸੀਲ ਰੋਡ ਜਗਰਾਉਂ ਦੇ ਸਾਹਮਣੇ ਗਰੇਵਾਲ ਮਾਰਕੀਟ ਦੇ ਵਿੱਚ ਕੁਝ ਆਗੂ ਤੇ ਨਾਲ ਜਥੇਬੰਦੀ ਦੇ ਆਗੂ ਵੀ ਆਏ ਹੋਏ, ਨਾਲ ਬਹੁਜਨ ਸਮਾਜ ਪਾਰਟੀ ਦੇ ਸਾਡੇ ਮਾਸਟਰ ਜੀ ਵੀ ਹੈਗੇ ਨਾਲ ਤੇ
ਮੈਂ ਵੀ ਸਾਦਾ ਬੰਦਿਆਂ ਨੂੰ
ਜੀ। ਸੋ ਮਾਸਟਰ ਜੀ, ਸੋਸ਼ਲ ਮੀਡੀਆ ਦਾ ਕੀ ਚੱਕਰ ਕੀ ਆ, ਰੌਲਾ ਕੀ ਆ
ਇਹਨੂੰ ਜਾਣ ਨਹੀਂ ਦੇਣਾ ਇਹਨੂੰ।
ਓਏ ਯਾਰ
ਇਹਨੂੰ ਜਾਣ ਨਹੀਂ ਦੇਣਾ।
ਯਾਰ ਮੇਰੀ ਕੰਮ ਆ, ਮੇਰਾ ਡਿਊਟੀ।
ਹਾਂ ਹਾਂ, ਉਹ ਭੁਲੇਖੇ ਚ ਤੇਰਾ।
ਜੀ? ਸੋ ਮਾਸਟਰ ਜੀ, ਇਹਨਾਂ ਦੇ ਖਿਲਾਫ ਕੋਈ ਕਾਰਵਾਈ ਕੀਤੀ ਤੁਸੀਂ, ਕਰਾਈ ਹੈ ਕਦੀ? ਤੁਸੀਂ ਪੜ੍ਹੇ ਲਿਖੇ ਇੱਕ
ਮੈਂ ਕਾਰਵਾਈ ਇਹਨਾਂ ਦੇ ਖਿਲਾਫ ਕੀਤੀ ਆ। ਮੈਂ ਕੰਪਲੇਂਟ ਪਾਈ ਹੈ ਇਹਨਾਂ ਦੀ ਆਨਲਾਈਨ ਵੀ ਭਾਈ ਇਹ ਅੱਜ ਵੀ ਇਹ ਆ ਸਾਰੇ ਆ ਨਸ਼ੇੜੀ ਇਕੱਠੇ ਕਰਕੇ ਲੈ ਕੇ ਆਇਆ।
ਜੀ।
ਇਹ ਲੁਟੇਰੇ ਬੰਦੇ ਆ। ਤੇ ਇਹ ਉਹ ਜਿਹੜਾ ਨਾ ਬੰਦਾ, ਉਹ ਹਮੇਸ਼ਾ ਭੈਣ ਕੁਮਾਰੀ ਮਾਇਆਵਤੀ ਦੇ ਖਿਲਾਫ ਬੋਲਦਾ ਬਹੁਤ ਜ਼ਿਆਦਾ।
ਜੀ।
ਅਸੀਂ ਬਹੁਜਨ ਸਮਾਜ ਪਾਰਟੀ ਦਾ ਮੈਂ ਇੱਕ ਜ਼ਿੰਮੇਵਾਰ ਬੰਦਾ ਹਾਂ। ਔਰ ਆ ਦੇਖੋ, ਉਹਦੇ ਆ ਵੀ ਇਹਦੇ ਨਾਲ ਦੇ ਆ।
ਨਹੀਂ, ਇਹ ਨਹੀਂ ਹੈਗੇ, ਇਹ ਤਾਂ ਇੱਧਰ ਹੈ, ਇਹ ਇੱਧਰ ਹੈ।
ਉਹਨਾਂ ਨੂੰ ਉਹ ਇਸ਼ਾਰੇ ਕਰ ਰਿਹਾ।
ਉਹ ਦੋ ਨਹੀਂ, ਉਹ ਹੋਰ ਮੁੰਡੇ, ਇਹ ਤਾਂ ਸਾਡੇ ਪਤਾ ਸਾਡੇ ਕੌਣ ਹੈ।
ਅੱਛਾ ਠੀਕ ਆ, ਸੌਰੀ ਯਾਰ, ਸੌਰੀ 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 ਜੇ ਮੈਨੂੰ ਪਤਾ ਨਹੀਂ।
ਇਹ ਇੱਥੋਂ ਜਗਰਾਉਂ ਦੇ ਆ।
ਮੈਂ ਕਿਹਾ ਕਿਉਂਕਿ ਇਹਦੇ ਨਾਲ ਜਾਣ ਨਹੀਂ ਦੇਣਾ ਇਹਨੂੰ।
ਕੋਈ ਗੱਲ ਨਹੀਂ।
ਸੋ ਪੀਸੀਆਰ ਦੇ ਮੁਲਾਜ਼ਮ ਵੀ ਮੌਕੇ ਤੇ ਪਹੁੰਚ ਗਏ ਆ। ਉਸ ਤੋਂ ਬਾਅਦ ਚ ਦੋਨੇ ਧਿਰਾਂ ਇੱਥੇ ਖੜੀਆਂ, ਇੱਕ ਦੂਜੇ ਤੇ ਸਿਰਫ ਇਲਜ਼ਾਮਬਾਜ਼ੀ ਇਹ ਲਾ ਰਹੀ ਆ ਵੀ ਸੋਸ਼ਲ ਮੀਡੀਆ ਦੇ ਖਿਲਾਫ ਇੱਕ ਦੂਜੇ ਦੇ ਖਿਲਾਫ ਗਲਤ ਅਲਫਾਜ਼ ਵਰਤ ਰਿਹਾ, ਗਲਤ ਭਾਸ਼ਾ ਦਾ ਇਸਤੇਮਾਲ ਕਰਦੇ ਆ।
ਉੱਥੇ ਜਾ ਜਾ ਕੇ ਆ ਦੇਖੋ, ਆ ਦੇਖੋ, ਮੈਨੂੰ ਜਾਂਦੀ ਨਾ ਫੋਟੋਆਂ ਪਾ ਰਿਹਾ ਇਹ। ਆਹੋ, ਆ ਫੋਟੋਆਂ ਪਾ ਪਾ ਕੇ ਮੈਨੂੰ ਉਕਸਾ ਰਿਹਾ ਵੀ ਆ ਇੱਥੇ ਤਾਂ ਆਏ ਆ ਤੁਸੀਂ।
ਤੇ
ਹਾਂਜੀ ਹਾਂ, ਮੈਂ ਤਾਂ ਡਿਊਟੀ ਤੇ ਸੀ।
ਤੁਹਾਨੂੰ ਗੱਲਬਾਤ ਕਰਨ ਨੂੰ ਸੱਦਿਆ ਕਿ ਵੈਸੇ ਹੀ?
ਹੈ ਨੀ, ਉਹ ਬੰਦੇ ਨੇ
ਇਹਨੂੰ ਚੌਂਕੀ ਭੇਜੋ, ਚੌਂਕੀ ਚੱਲ।
ਮੈਨੂੰ ਮੈਂ ਤਾਂ ਦਰਖਾਸਤ, ਮੈਂ ਬੰਦੇ ਲੈ ਕੇ ਮੈਨੂੰ ਕਹਿੰਦਾ ਕਿ ਮੈਂ ਇਕੱਲਾ ਹੀ ਆ। ਗੁਰਮੁਖ ਹਾਂ ਭੱਜ ਨਾ ਜਾਵੇ। ਆ ਦੇਖ, ਇਹ ਭੱਜੂਗਾ ਇੱਥੋਂ, ਇਹਦਾ ਬੰਦੇ।
ਸੋ ਦੋਨੋਂ ਧਿਰਾਂ ਆਪਸ ਵਿੱਚ ਇੱਕ ਦੂਜੇ ਤੇ ਇਲਜ਼ਾਮਬਾਜ਼ੀ ਕਰ ਰਹੀਆਂ ਵਾ।
ਠੀਕ ਆ, ਠੀਕ ਆ, ਮੈਂ ਵੀ।